ਮਨ ਵਸ ਆਵੇ ਨਾਨਕਾ, ਮਨ ਵਸ ਆਵੇ ਨਾਨਕਾ। ਜੇ ਪੂਰਨ ਕਿਰਪਾ ਹੋਏ, ਮਨ ਵਸ ਆਵੇ ਨਾਨਕਾ, ਮਨ ਵਸ ਆਵੇ ਨਾਨਕਾ। ਕਿਰਪਾ ਤਾਂ ਫਿਰ ਐ ਹੋਣੀ ਨਹੀਂ ਵੀ ਮੰਜਿਆਂ ਤੇ ਪੈ ਕੇ ਰਜਾਈਆਂ 'ਚ ਵੜ ਕੇ ਨਹੀਂ ਕਿਰਪਾ ਹੋਣੀ, ਰਾਤਾਂ ਝਾਕਣੀਆਂ ਪੈਣੀਆਂ ਨੇ। ਨਹਿਰਾਂ ਤੇ ਐਵੇਂ ਨਹੀਂ ਸੀ ਬਿਠਾਉਂਦੇ ਮਹਾਰਾਜ ਜੀ। ਤੜਕੇ 2 ਵਜੇ ਇਸ਼ਨਾਨ ਕਰਾ ਕੇ ਬਿਠਾ ਲੈਂਦੇ ਸੀ ਸਾਧ ਸੰਗਤ। 2:30 ਵਜੇ ਨੂੰ ਨਲਕਿਆਂ ਨੂੰ ਜਿੰਦੇ ਲੱਗ ਜਾਂਦੇ ਸੀ, ਸੰਗਲੀ ਪਾਈ ਹੁੰਦੀ ਸੀ ਵੀ ਜਿਹੜਾ ਉਦੋਂ ਬਾਅਦ ਉੱਠੋ, ਉੱਥੇ ਮਾਰੋ ਚੁੱਭੀ ਨਹਿਰ ਦੇ ਵਿੱਚ ਜਾ ਕੇ। ਕਮਾਈਆਂ ਦੀਆਂ ਖੇਡਾਂ ਨੇ। ਇਸ ਕਰਕੇ ਇੰਨਾ ਸੌਖਾ ਨਹੀਂ ਹੈ, ਜ਼ਿੰਦਗੀਆਂ ਲੱਗਦੀਆਂ ਨੇ ਮਹਾਰਾਜ ਦੇ ਬਚਨ ਨੇ। ਇਹਨੂੰ ਵਸ ਕਰਨ ਬਾਅਦ ਵਸ ਹੋ ਗਿਆ ਤੇ ਰੱਬ ਮਿਲ ਗਿਆ। ਮਨ ਮਾਨਿਆ ਤੋ ਹਰ ਜਾਣਿਆ, ਮੁਕਾ ਦੀ ਗੱਲ ਮਹਾਰਾਜ ਜੀ ਨੇ। ਮਨ ਮੰਨ ਜੇ ਗੁਰਾਂ ਦੀ ਹੋ ਜੇ ਕਿਰਪਾ, ਆਤਮਾ ਨੂੰ ਆਵੇ ਸ਼ਾਂਤੀ। ਮਨ ਮੰਨ ਜੇ ਗੁਰਾਂ ਦੀ ਹੋ ਜੇ ਕਿਰਪਾ, ਆਤਮਾ ਨੂੰ ਆਵੇ ਸ਼ਾਂਤੀ। ਮਨ ਮੰਨ ਜੇ ਗੁਰਾਂ ਦੀ ਹੋ ਜੇ ਕਿਰਪਾ, ਆਤਮਾ ਨੂੰ ਆਵੇ ਸ਼ਾਂਤੀ। ਮਨ ਜੇ ਗੁਰਾਂ ਦੀ ਹੋ ਜੇ ਕਿਰਪਾ, ਆਤਮਾ ਨੂੰ ਆਵੇ ਸ਼ਾਂਤੀ।
ਮਨ ਮਾਨਿਆ ਤਉ ਹਰ ਜਾਣਿਆ। ਮਨ ਦੀਆਂ ਬੜੀਆਂ ਵਿਚਾਰਾਂ ਨੇ। ਫਿਰ ਜਿਵੇਂ ਮਹਾਰਾਜ ਬੁਲਾਊਗਾ ਕਰਾਂਗੇ ਆਪਾਂ, ਉਹਦੇ ਹੱਥ ਵਿੱਚ। ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸੰਗਤ ਦੇ ਲਾਭ ਬੜੇ ਨੇ। ਹੁਣ ਆਪ ਚੱਲ ਕੇ ਆਏ ਹੋ, ਕੋਈ ਘਾਟੇ ਵਾਲਾ ਸੌਦਾ ਤਾਂ ਨਹੀਂ ਨਾ ਹੈ। ਅੰਦਰੋਂ ਆਵਾਜ਼ ਆਉਂਦੀ ਹੈ ਨਾ ਵੀ ਇਦੋਂ ਵੱਡਾ ਤਾਂ ਕੋਈ ਆਨੰਦ ਹੀ ਨਹੀਂ, ਕਿਉਂਕਿ ਗੁਰੂ ਦੇ ਚਰਨਾਂ 'ਚ ਹੀ ਹੈ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਜੇ ਆਨੰਦ ਹੈ ਤੇ ਅਨੁਭਵ ਦਾ ਵਿਸ਼ਾ ਹੈ, ਫਿਰ ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ। ਹੁਣ ਤਾਂ ਸਾਧਨ ਬੜੇ ਨੇ, ਹੁਣ ਲਾਈਵ ਚੱਲ ਰਿਹਾ ਹੈ, ਪਰਦੇਸਾਂ 'ਚ ਬੈਠੇ ਵੀ ਪ੍ਰੇਮੀ ਜੁੜੇ ਹੋਏ ਹਨ। ਪਰ ਜੇ ਹੁਣ ਲੁਧਿਆਣੇ ਆਪਾਂ ਨੇੜੇ ਬੈਠੇ ਹੀ ਆਪਾਂ ਨਾ ਆਈਏ ਭਾਈ, ਤੇ ਇੱਥੇ ਵਾਲਾ ਤਾਂ ਆਨੰਦ ਇੱਥੇ ਹੀ ਹੈ ਨਾ। ਘਰ ਵਿੱਚ ਤਾਂ ਕੋਈ ਬੱਚੇ ਵੀ ਰੌਲਾ ਪਾ ਦਿੰਦੇ ਨੇ, ਕੋਈ ਬੰਦਾ ਕਹਿੰਦਾ ਚੱਲ ਕੋਈ ਨਹੀਂ, ਥੋੜ੍ਹਾ ਬਹੁਤਾ ਕੰਮ ਵੀ ਕਰ ਲੈਂਦੇ ਹਾਂ ਤੇ ਨਾਲੇ ਕੀਰਤਨ ਸੁਣੀ ਜਾਓ। ਪਰ ਇੱਥੇ ਤਾਂ ਇੱਕੋ ਹੀ ਕੰਮ ਹੈ ਨਾ, ਹੁਣ ਤਾਂ ਇੱਕੋ ਹੀ ਹੈ, ਬਸ ਵੀ ਰਸ ਹੀ ਲੈਣਾ ਆਪਾਂ, ਆਨੰਦ ਹੀ ਲੈਣਾ ਹੈ, ਇਹਦੇ ਵਾਸਤੇ ਘਰਾਂ ਚੋਂ ਆਏ ਹਾਂ। ਕਿਰਪਾ ਕਰਨ ਮਹਾਰਾਜ ਜੀ, 31 ਤਰੀਕ ਤੱਕ ਜੁੜੋ। ਵੱਡੇ ਮਹਾਰਾਜ ਦੇ ਬਚਨ ਨੇ, ਇੱਕ ਪ੍ਰੇਮੀ ਨੂੰ ਤੁਸੀਂ ਪ੍ਰੇਰ ਕੇ ਲਿਆਓ, ਅੱਧਾ ਪੁੰਨ ਤੁਹਾਨੂੰ ਮਿਲ ਜਾਣਾ ਹੈ, ਅੱਧੇ ਦੀਵਾਨ ਦਾ ਫਲ ਮਿਲ ਜਾਣਾ। ਭਾਵ ਜੇ ਦੋ ਨੂੰ ਲਿਆਓ ਤੇ ਇੱਕ ਦੀਵਾਨ ਉਹ, ਇੱਕ ਤੁਹਾਡਾ, ਦੋ ਹੋ ਗਏ ਨਾ, ਐਵੇਂ ਹੀ ਪੁੰਨ ਇਕੱਠੇ ਹੁੰਦੇ ਨੇ। ਇਸ ਕਰਕੇ ਹੁਣ ਤਾਂ ਸਾਧਨ ਹੀ ਬੜੇ ਨੇ, ਪ੍ਰੇਮੀਆਂ ਨੂੰ ਕਹੋ, ਮਿੱਤਰਾਂ ਦੋਸਤਾਂ ਨੂੰ ਕਹੋ ਵੀ ਆਓ ਭਾਈ ਗੁਰੂ ਨਾਨਕ ਦੇ ਨਾਲ ਜੁੜੀਏ ਆਪਾਂ, ਗੁਰੂ ਨਾਨਕ ਦੀ ਗੱਲ ਸੁਣੀਏ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਗੁਰੂ ਦੀਆਂ ਗੱਲਾਂ ਗੁਰੂ ਦੇ ਚਰਨਾਂ ਵਿੱਚ ਬਹਿ ਕੇ ਕੀਤੀਆਂ ਜਾਂਦੀਆਂ ਨੇ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ ਸੋ ਭਾਈ ਸੋ ਮੇਰਾ ਵੀਰ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਸਫਾ ਵਿਛਾ ਕੇ ਬੈਠੋ ਆ ਕੇ, ਹੁਕਮ ਹੈ ਸਾਨੂੰ। ਦੁਬਿਧਾ ਰਹਿੰਦੀ ਨਹੀਂ ਕੋਈ ਸੰਗਤ ਵਿੱਚ, ਕਿ ਕਾਹਦੀ ਦੁਬਿਧਾ ਹੈ? ਹੈ ਵੈਰ ਵਿਰੋਧ ਕੋਈ ਹੈ? ਕੋਈ ਇਹੋ ਜਿਹਾ ਮਨ ਦੇ ਵਿੱਚ ਖਿਆਲ ਆਉਂਦਾ ਹੀ ਨਹੀਂ। ਇੱਕੋ ਇੱਕ ਹੈ, ਜਾਂ ਦਰਸ਼ਨ ਕਰ ਲਓ ਮਹਾਰਾਜ ਦੇ, ਜਾਂ ਅੱਖਾਂ ਬੰਦ ਕਰਕੇ ਫਿਰ ਰਸ ਨਾਲ ਅੰਦਰੋਂ ਆਨੰਦ ਮਾਣ ਲਓ। ਇਹ ਬਾਹਰਲਾ ਆਨੰਦ ਵੀ ਹੈ, ਅੰਦਰਲਾ ਵੀ ਹੈ। ਪਹਿਲਾਂ ਅਣਜਾਣਾ ਵਾਸਤੇ ਬਾਹਰੋਂ, ਫਿਰ ਇਸੇ ਨੇ ਅੰਤਰਮੁਖ ਹੋ ਜਾਣਾ। ਸੰਤ ਸੰਗ ਅੰਤਰ ਪ੍ਰਭ ਮੀਠਾ, ਫਿਰ ਉਹਨਾਂ ਦੀ ਕਿਰਪਾ ਨਾਲ ਅੰਦਰ ਹੀ ਹੋ ਜੂਗਾ ਸਭ ਕੁਝ। ਨਾਮ ਪ੍ਰਭੂ ਕਾ ਲਾਗਾ ਮੀਠਾ, ਸਗਲ ਸਮਗਰੀ ਏਕ ਘਟ ਮਾਹੇ, ਅਨਕ ਰੰਗ ਨਾਨਾ ਦਿਸ਼ਟਾਹੇ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਤੇਰੇ ਅੰਦਰੇ ਨਾਮ ਹੈ, ਅੰਦਰ ਹੀ ਰਸ ਹੈ।
9 18 ਸਿੱਧੀਆਂ ਦੇਣ ਵਾਲਾ ਨਾਮ ਉਹ ਵੀ ਤੇਰੇ ਅੰਦਰ ਹੀ ਹੈ ਭਾਈ, ਬਾਹਰੋਂ ਨਹੀਂ ਮਿਲਣਾ ਕੁਛ। ਘਟ ਹੀ ਖੋਜੋ ਭਾਈ, ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹਿ ਲਖਾਇਆ ਤਾ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਤੋ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੇਲਾ ਜੀਓ। ਗੁਰੂ ਕਿਰਪਾ ਕਰੇ ਸਾਨੂੰ ਅੰਦਰ ਜੁੜਨਾ ਆ ਜਾਵੇ। ਸਾਰੇ ਅਰਦਾਸ ਤੁਸੀਂ ਮੇਰੇ ਬਾਰੇ ਕਰੋ, ਮੈਂ ਤੁਹਾਡੇ ਵਾਸਤੇ ਕਰਦਾ ਹਾਂ, ਕਿ ਪਰਿਵਾਰ ਦੀ ਤਰ੍ਹਾਂ ਆਪਾਂ ਬੈਠੇ ਹਾਂ। ਕੋਈ ਸੁਣਾਉਣ ਵਾਲਾ ਕੋਈ ਵੱਡਾ ਨਹੀਂ ਹੁੰਦਾ ਸਾਤਸੰਗ, ਸੁਣਨ ਵਾਲੇ ਵੱਡੇ ਨੇ। ਬਲਕਿ ਸੁਣਨਾ ਵੀ ਬੜਾ ਔਖਾ ਹੈ, ਸੁਣਨ ਦਾ ਵੀ ਵੱਡਾ ਮਹੱਤਵ ਹੈ। ਇਸ ਕਰਕੇ ਸਾਰੇ ਆਪਾਂ ਅਰਦਾਸ ਕਰੀਏ ਵੀ ਮਹਾਰਾਜ ਜਿਹੜੀਆਂ ਵਿਚਾਰਾਂ ਹੋਈਆਂ ਉਹ ਅਮਲੀ ਜੀਵਨ ਬਣ ਜਾਵੇ, ਉਹਦੇ ਅਨੁਸਾਰ ਚੱਲ ਪਈਏ ਅਸੀਂ। ਜੋ ਗੁਰ ਕਹੈ ਸੋਈ ਭਲ ਮਾਨੋ। ਇਹ ਤੁਹਾਡੇ ਵਾਸਤੇ ਹੈ ਜਾਂ ਮੇਰੇ ਵਾਸਤੇ ਨਹੀਂ ਹੈ? ਜੋ ਗੁਰ ਕਹੈ ਸੋਈ ਭਲ ਮਾਨੋ, ਭਲਾ ਕਰਕੇ ਮੰਨ ਲੈਣਾ ਆਪਾਂ ਨੇ ਬਸ। ਹਰ ਹਰ ਕਥਾ ਨਿਰਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਚਾਲੀ ਕਿਹੜੀ ਹੈ? ਗੁਰੂ ਦੇ ਚਰਨੀ ਲੱਗੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਆਓ ਸਮਾਪਤੀ ਕਰੀਏ। ਗੁਰੂ ਉਸਤੋਤਰ ਵਿੱਚ ਬੋਲੋ, ਫਿਰ ਅਰਦਾਸ ਵਿੱਚ ਸਾਵਧਾਨ ਹੋਣਾ, ਫਿਰ ਗੁਰੂ ਮਹਾਰਾਜ ਦਾ ਹੁਕਮਨਾਮਾ, ਸਤਿਗੁਰੂ ਜੀ ਨੂੰ ਨਿੱਘੀ ਵਿਦਾਇਗੀ ਦੇ ਕੇ ਗੁਰੂ ਗੁਰੂ ਜਪਤੇ ਜਾਣਾ। ਨਿੱਘੀ ਵਿਦਾਇਗੀ ਦੇਣ ਦਾ ਮਤਲਬ ਹੈ ਵੀ ਸਤਿਗੁਰਾਂ ਦੀ ਦ੍ਰਿਸ਼ਟੀ ਸਾਡੇ ਤੇ ਤਾਂ ਪਊਗੀ। 99 ਨੰਬਰ ਮਿਲ ਗਿਆ ਆਪਾਂ ਨੂੰ, ਇੱਕ ਹੋਰ ਲੈਣਾ ਜੇ, ਉਹ ਤਾਂ 33 ਵਾਲਾ ਵੀ ਪਾਸ ਹੋ ਜਾਂਦਾ ਹੈ, ਪਰ ਇੱਥੇ ਤਾਂ ਖਜ਼ਾਨੇ ਭਰਪੂਰ ਹੀ ਨੇ। ਗੁਰੂ ਨਾਨਕ ਦੇ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਉਹ ਖਜ਼ਾਨੇ ਲੁਟਾਈ ਜਾ ਰਹੇ ਨੇ ਮਹਾਰਾਜ ਜੀ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਤੇ ਮਤਲਬ ਆਖਰ ਜਦੋਂ ਅਰਦਾਸ ਵਿੱਚ ਤੋਂ ਬਾਅਦ, ਹੁਕਮਨਾਮੇ ਤੋਂ ਬਾਅਦ ਮਹਾਰਾਜ ਨੂੰ ਵਿਦਾਇਗੀ ਦੇਣੀ ਹੈ, ਫਿਰ ਆਪਾਂ ਹੱਥ ਜੋੜ ਕੇ ਖੜਨਾ ਹੈ। ਹੱਥ ਜੋੜ ਕੇ ਫਿਰ ਦ੍ਰਿਸ਼ਟੀ ਕਿਹਦੀ ਪਊਗੀ ਜੀ? ਸਤਿਗੁਰਾਂ ਦੀ। ਉਹਦਾ ਫਲ ਕੀ ਹੈ ਜੀ? ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਉਹ ਸੜਕ ਤੇ ਚਲਿਆ ਗਿਆ, ਉੱਥੇ ਨਹੀਂ ਨਜ਼ਰ ਪੈਣੀ। ਹਾਲਾਂਕਿ ਗੁਰੂ ਸਾਰੇ ਹੀ ਪਰਿਪੂਰਨ ਹੈ, ਪਰ ਮਰਜ਼ਾਦਾ ਅਨੁਸਾਰ ਨਜ਼ਰ ਨੇੜੇ ਹੋ ਕੇ ਪਾਓ ਆਪਾਂ। ਨੇੜੇ ਨਹੀਂ ਦੂਰ, ਨੇੜੇ ਆਓ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਦੂਰ ਨਹੀਂ ਜਾਣਾ ਆਪਾਂ। ਆਪਣੇ ਕਰਮ ਉਹੇ ਜਿਹੇ ਬਣਾਈਏ ਆਪਾਂ ਨੇੜੇ ਹੋਈਏ ਗੁਰੂ ਦੇ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਆਓ ਸਾਰੇ ਨਿੱਘੀ ਵਿਦਾਇਗੀ ਦਿੰਦਾ ਇੱਕ ਸੁਭਾਅ ਹੀ ਬਣਾ ਲੈਣਾ ਹੈ। ਆ ਹੁਣ ਦੀਵਾਨ ਲਾ ਕੇ ਆਏ ਹਾਂ ਅਸੀਂ, ਕੱਲ੍ਹ ਹੀ ਸਮਾਪਤ ਹੋਏ ਨੇ, ਪਤਾ ਹੀ ਹੈ ਤੁਹਾਨੂੰ, ਰੋਜ਼ ਦੇਖਦੇ ਹੀ ਹੋ ਤੁਸੀਂ, ਰੋਜ਼ ਹੀ ਦੇਖਦੇ ਹੋ ਚੱਪੜ ਦੀਵਾਨ। ਇੱਕ ਵੀ ਮਾਈ ਇੱਕ ਵੀ ਭਾਈ ਜਿੰਨੀ ਦੇਰ ਮਹਾਰਾਜ ਦੀ ਵਿਦਾਇਗੀ ਨਾ ਹੋਵੇ ਉੱਠਦੇ ਨਹੀਂ ਆ। ਮਤਲਬ ਉਹਨਾਂ ਨੂੰ ਗੁੜ੍ਹਤੀ 'ਚ 35 ਸਾਲ ਹੋ ਗਏ। ਜਥੇਦਾਰ ਮਹਾਰਾਜ ਜੀ ਨੇ ਉੱਥੇ ਦੀਵਾਨ ਕਿੰਨਾ ਚਿਰ ਲਾਏ ਨੇ, ਦੱਸਦੇ ਰਹਾਂਗੇ, ਵਿਚਾਰਾਂ ਹੁੰਦੀਆਂ ਰਹਿਣਗੀਆਂ। ਆਓ ਸਾਰੇ ਬੋਲੋ ਜੀ।